ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Fateh times ਦੇ ਨਾਲ। ਅੱਜ ਦਿਨ ਹੈ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ। ਕੱਲ ਜਾਣੀ ਕਿ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਪੰਜਾਬ ਦੀ ਸਭ ਤੋਂ ਹੌਟ ਸੀਟ, ਜਿਮਨੀ ਇਲੈਕਸ਼ਨ ਦੀ ਸੀਟ ਤਰਨਤਾਰਨ ਵਿਧਾਨ ਸਭਾ ਹਲਕਾ, ਜਿਸ ਦੀ ਇਲੈਕਸ਼ਨ ਗਿਆਰਾਂ ਨਵੰਬਰ ਨੂੰ ਹੋਈ ਸੀ, ਕਿਉਂਕਿ ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਮਰਹੂਮ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਜਿਹੜਾ ਆ ਮੌਤ ਤੋਂ ਬਾਅਦ ਇਹ ਹਲਕਾ ਖਾਲੀ ਹੋ ਗਿਆ ਸੀ ਤੇ ਇਹ ਇਲੈਕਸ਼ਨ ਜਿਹੜੀ ਆ ਬਾਈ ਇਲੈਕਸ਼ਨ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਹੋਈ ਸੀ। ਇਸ ਇਲੈਕਸ਼ਨ ਦੇ ਵਿੱਚ ਜਿਹੜਾ ਮੇਨ ਮੁੱਦਾ ਸੀਗਾ, ਜਿਹੜੀ ਮੇਨ ਗੱਲ ਸੀਗੀ ਵੇਖਣ ਵਾਲੀ ਸੀਗੀ, ਉਹ ਇਹ ਸੀ ਕਿ ਪੰਥਕ ਹਲਕਾ ਕਹੇ ਜਾਣ ਵਾਲੇ ਤਰਨਤਾਰਨ ਹਲਕੇ ਦੇ ਵੋਟਰ ਜਿਹੜੇ ਆ, ਉਹਨਾਂ ਨੇ ਕਿਹਦੇ ਹੱਕ ਹੱਕ ਦੇ ਵਿੱਚ ਫਤਵਾ ਦਿੱਤਾ ਹੋਊਗਾ, ਕਿਉਂਕਿ ਕਿਸੇ ਟਾਈਮ ਤੇ ਜਦੋਂ ਸੰਨ ਉੱਨੀ ਸੌ ਉਨਾਨਵੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਪੰਥਕ ਫਿਜ਼ਾ ਇੱਥੇ ਜਿਹੜੀ ਆ ਉਦੋਂ ਲਹਿਰਾਈ ਸੀਗੀ। ਇਸ ਤਰਨਤਾਰਨ ਲੋਕ ਸਭਾ ਹਲਕੇ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਉਹਨਾਂ ਨੂੰ, ਜਿਹੜੇ ਕਿ ਉਸ ਸਮੇਂ ਜੇਲ੍ਹ ਦੇ ਵਿੱਚ ਬੈਠੇ ਸੀਗੇ, ਤੇ ਉਹਨਾਂ ਨੂੰ ਲੋਕ ਸਭਾ ਹਲਕਾ ਤਰਨਤਾਰਨ ਦੇ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਕਿ ਇਹ ਹਲਕਾ ਤਰਨਤਾਰਨ ਵਿਧਾਨ ਸਭਾ ਹਲਕਾ ਜਿਹੜਾ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਆਉਂਦਾ ਸੀਗਾ, ਤਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਕਿ ਜੇਲ੍ਹ ਵਿੱਚ ਬੈਠੇ ਸੀ, ਉਹਨਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਤਰ੍ਹਾਂ ਹਲਕੇ ਦੇ ਵੋਟਾਂ ਵੋਟਰਸ ਜਿਹੜੇ ਹੈਗੇ ਸੀ, ਲੋਕ ਸਭਾ ਹਲਕੇ ਦੇ ਵੋਟਰ ਸੀ, ਉਹਨਾਂ ਨੇ ਜਿਤਾਇਆ ਸੀ। ਪਰ ਚੌਦਾਂ ਤਰੀਕ ਜਿਹੜਾ ਕਿ ਕੱਲ ਦਾ ਦਿਨ ਆ, ਉਹਦੇ ਵਿੱਚ ਵੱਡੀ ਵੇਖਣ ਵਾਲੀ ਗੱਲ ਇਹ ਹੋਊਗੀ ਕਿ ਕੀ ਮਝੈਲ ਮੁੜ ਜਿਹੜਾ ਆ ਉਹ ਆਪਣਾ ਇਤਿਹਾਸ ਦੁਹਰਾਉਂਦੇ ਆ ਜਾਂ ਨਹੀਂ, ਕਿਉਂਕਿ ਇੱਕ ਪਾਸੇ ਸੱਤਾਧਾਰੀ ਧਿਰ ਜਿਹਦੇ ਵੱਲੋਂ ਹਰਮੀਤ ਸਿੰਘ ਸੰਧੂ, ਜਿਹੜੇ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸੀਗੇ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਖਿਲਾਫ ਇਸੇ ਤਰਨਤਾਰਨ ਹਲਕੇ ਤੋਂ ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜੀ ਸੀ, ਪਰੰਤੂ ਡਾਕਟਰ ਸਾਹਿਬ ਦੀ ਮੌਤ ਤੋਂ ਬਾਅਦ ਆ ਜਿਸ ਤਰੀਕੇ ਨਾਲ ਉਹਨਾਂ ਦੀ ਸ਼ਮੂਲੀਅਤ ਆਮ ਆਦਮੀ ਪਾਰਟੀ ਵਿੱਚ ਹੋਈ ਤੇ ਉਹਨਾਂ ਦਾ ਵਿਰੋਧ ਵੀ ਜਿਹੜਾ ਆ ਸਥਾਨਕ ਕੁਝ ਆਗੂਆਂ ਵੱਲੋਂ ਕੀਤਾ ਗਿਆ, ਤੇ ਉਸ ਤੋਂ ਬਾਵਜੂਦ ਵੀ ਜਿਹੜਾ ਆ ਉਹਨਾਂ ਨੂੰ ਟਿਕਟ ਦੇ ਕੇ ਇੱਥੋਂ ਲੜਾਇਆ ਗਿਆ, ਤੇ ਵੱਡਾ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਪਿੱਛੇ ਜ਼ੋਰ ਲਗਾਇਆ ਗਿਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਅਨੇਕਾਂ ਵਾਰ ਜਿਹੜਾ ਆ ਉਹ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਨੇ। ਦੂਸਰੇ ਪਾਸੇ ਜੇ ਗੱਲ ਕਰ ਲਈਏ ਸੱਤਾਧਾਰੀ ਧਿਰ ਤੋਂ ਬਾਅਦ, ਤਾਂ ਦੂਸਰੇ ਨੰਬਰ ਤੇ ਭਾਈ ਸੰਦੀਪ ਸਿੰਘ ਸਨੀ, ਜਿਨ੍ਹਾਂ ਨੇ ਕਿ ਸੁਧੀਰ ਸੂਰੀ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿਣ ਵਾਲੇ ਪੁਲਿਸ ਅਫਸਰ ਨੂੰ ਜਿਹੜਾ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਸੀਗਾ। ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਖਾਲਸਾ ਨੂੰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਾਜਸੀ ਧਿਰ ਆ, ਉਹਨਾਂ ਵੱਲੋਂ ਤੇ ਹੋਰ ਪੰਥਕ ਧਿਰਾਂ ਵੱਲੋਂ ਉਹਨਾਂ ਨੂੰ ਆਪਣਾ ਉਮੀਦਵਾਰ ਜਿਹੜਾ ਆ ਐਲਾਨਿਆ ਗਿਆ ਸੀਗਾ। ਉਹਨਾਂ ਨੂੰ ਵੱਡੀ ਚੋਣ ਜਿਹੜੀ ਮੁਹਿੰਮ ਆ ਉਹਨਾਂ ਦੀ ਜਿਹੜੀ ਚਲਾਈ ਗਈ ਸੀ। ਇਸ ਤੋਂ ਬਾਅਦ ਗੱਲ ਕਰੀਏ ਜੇ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਕਿ ਉਮੀਦਵਾਰ ਸੀਗੇ, ਜਿਨ੍ਹਾਂ ਨੂੰ ਜਿਨ੍ਹਾਂ ਦਾ ਪ੍ਰਚਾਰ ਸੁਖਬੀਰ ਸਿੰਘ ਬਾਦਲ ਖੁਦ ਕਰਨ ਆਏ ਆ, ਵੱਡਾ ਪ੍ਰਚਾਰ ਉਹਨਾਂ ਨੇ ਕੀਤਾ ਤੇ ਉਹਨਾਂ ਨੇ ਦਾਅਵਾ ਵੀ ਕੀਤਾ ਕਿ ਅਕਾਲੀ ਦਲ ਇਹ ਸੀਟ ਜਿੱਤ ਰਿਹਾ ਆ। ਪਰ ਜੋ ਤਰਨ ਤਾਰਨ ਹਲਕੇ ਦੇ ਵੋਟਰ ਆ, ਜਿਨ੍ਹਾਂ ਨੇ ਗਿਆਰਾਂ ਤਰੀਕ ਨੂੰ VOTING ਕੀਤੀ ਆ ਤੇ ਜਿਹਦਾ ਨਤੀਜਾ ਕੱਲ ਆਉਣਾ, ਉਹ ਸਭ ਜਿਹੜੇ ਆ ਖਦਸ਼ੇ ਦੂਰ ਕਰ ਦੇਗਾ ਕਿ ਕੌਣ ਜਿੱਤ ਰਿਹਾ। ਪਰ ਅਸੀਂ ਜੋ ਸਾਡਾ ਮੰਨਣਾ, ਗਰਾਊਂਡ ਰਿਪੋਰਟ ਜਿਹੜੀ ਅਸੀਂ ਜਾ ਕੇ ਦੇਖੀ ਆ, ਜਿਹੜਾ ਫਸਵਾਂ ਮੈਚ ਆ ਉਹ ਮਨਦੀਪ ਸਿੰਘ ਖਾਲਸਾ ਤੇ ਸੱਤਾਧਾਰੀ ਧਿਰ ਜਿਹੜੀ ਆ ਉਹਨਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਦੇ ਵਿੱਚ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਸੀਗਾ। ਤਰਨ ਤਾਰਨ ਹਲਕੇ ਦੇ ਵੋਟਰਾਂ ਨੇ ਕਿਸ ਤਰੀਕੇ ਦੇ ਨਾਲ ਵੋਟ ਕੀਤੀ ਆ, ਕਿਉਂਕਿ ਕਰੀਬ ਸੱਠ ਪੁਆਇੰਟ ਪਚਾਨਵੇਂ ਫੀਸਦੀ ਵੋਟ ਜਿਹੜੀ ਆ ਉਹ ਇਸ ਬਾਈ ਇਲੈਕਸ਼ਨ ਦੇ ਵਿੱਚ ਹੋਈ ਸੀ। ਆਪਾਂ ਗੱਲ ਕਰੀਏ ਤਾਂ ਕੁੱਲ ਇੱਕ ਲੱਖ ਤਰਿਆਨਵੇਂ ਹਜ਼ਾਰ ਜਿਹੜੇ ਵੋਟਰ ਨੇ ਵਿਧਾਨ ਸਭਾ ਹਲਕਾ ਤਰਨ ਤਾਰਨ ਦੇ, ਜਿਹਦੇ ਚੋਂ ਕਰੀਬ ਇੱਕ ਲੱਖ ਸੋਲਾਂ ਹਜ਼ਾਰ ਵੋਟਰਾਂ ਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕੀਤੀ ਸੀ। ਦੂਸਰੇ ਪਾਸੇ ਇਸ ਇਲੈਕਸ਼ਨ ਦਾ ਜਿਹੜਾ ਨਤੀਜਾ ਹੋਊਗਾ ਉਹ ਪੰਜਾਬ ਦੀ ਰਾਜਨੀਤੀ ਨੂੰ ਇੱਕ ਜਿਹੜੀ ਆ ਉਹ ਵੱਡੀ ਜਿਹੜੀ ਆ ਉਹਦੇ ਵਿੱਚ ਮੈਂ ਕਹੂੰਗਾ ਕਿ ਚਿਣਗ ਜਗਾ ਕੇ ਜਾਊਗਾ, ਕਿਉਂਕਿ ਸਾਰੇ ਪੰਜਾਬ ਦੀ ਨਜ਼ਰ ਜਿਹੜੀ ਆ ਉਹ ਇਸ ਵੇਲੇ ਵਿਧਾਨ ਸਭਾ ਹਲਕਾ ਤਰਨ ਤਾਰਨ ਦੀ ਜ਼ਿਮਨੀ ਚੋਣ ਤੇ ਆ। ਇਸ ਚੋਣ ਦਾ ਨਤੀਜਾ ਤੈਅ ਕਰੂਗਾ ਕਿ ਜੇਕਰ, ਕਿਉਂਕਿ ਜਿੱਤਣਾ ਕਿਸੇ ਇੱਕ ਨੇ ਆ, ਉਹ ਸੱਤਾਧਾਰੀ ਧਿਰ ਵੱਲੋਂ ਜਿੱਤਦਾ ਆ, ਉਹ ਭਾਈ ਮਨਦੀਪ ਸਿੰਘ ਖਾਲਸਾ ਜਿੱਤਦੇ ਆ, ਉਹ ਪ੍ਰਿੰਸੀਪਲ ਰੰਧਾਵਾ ਜਿੱਤਦੇ ਆ। ਕਾਂਗਰਸ ਤੇ ਬੀਜੇਪੀ ਜਿਹੜੀ ਆ ਉਹ ਇਸ ਵੇਲੇ ਬਹੁਤ ਜੋ ਦੇਖਣ ਚ ਆਇਆ ਸੀਗਾ ਕਿ ਉਹ ਚੌਥੇ ਜਾਂ ਪੰਜਵੇਂ ਨੰਬਰ ਦੀ ਲੜਾਈ ਦੇ ਵਿੱਚ ਹੈਗੇ ਆ। ਤੇ ਪਰ ਜਿਹੜੀਆਂ ਇਹ ਤਿੰਨ ਧਿਰਾਂ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਆ, ਇਹਦੇ ਚ ਜਿੱਤਣਾ ਇੱਕ ਨੇ ਆ। ਜਿਹੜਾ ਇੱਕ ਜਿੱਤਦਾ ਆ, ਮੰਨਣਾ ਪਊਗਾ ਕਿ ਜਿੱਤ ਇੱਕ ਦੇ ਹਿੱਸੇ ਆਈ ਆ, ਪਰ ਦੂਸਰੇ ਤੇ ਤੀਸਰੇ ਨੰਬਰ ਤੇ ਰਹਿਣ ਵਾਲੀਆਂ ਜਿਹੜੀਆਂ ਧਿਰਾਂ ਹੋਣਗੀਆਂ ਉਹਨਾਂ ਦੀ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਵਾਪਸੀ ਦਾ ਇਹ ਇੱਕ ਘੰਟੀ ਹੋਊਗੀ, ਕਿਉਂਕਿ ਜੇ ਜੇਕਰ ਸੱਤਾਧਾਰੀ ਧਿਰ ਜਿੱਤਦੀ ਹੈ, ਮਨਦੀਪ ਸਿੰਘ ਖਾਲਸਾ ਦੂਸਰੇ ਨੰਬਰ ਤੇ ਆਉਂਦੇ ਆ, ਤਾਂ ਜਿਹੜੀਆਂ ਪੰਥਕ ਧਿਰਾਂ ਦਾ ਏਕਾ ਹੋਇਆ ਸੀ, ਜਿਹੜੀਆਂ ਪੰਥਕ ਧਿਰਾਂ ਇੱਕ ਪਲੇਟਫਾਰਮ ਤੇ ਇਕੱਠਿਆਂ ਹੋ ਕੇ ਜਿਨ੍ਹਾਂ ਨੇ ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਸੀ, ਤਾਂ ਉਹਨਾਂ ਦੀ ਇੱਕ ਜਿਹੜੀ ਆ ਉਹਨਾਂ ਦਾ ਅਲਾਇੰਸ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦੇ ਵਾਸਤੇ ਲਗਭਗ ਤੈਅ ਹੋ ਜਾਊਗਾ, ਕਿਉਂਕਿ ਉਹ ਉਹਨਾਂ ਨੂੰ ਅਸੀਂ ਗਰਾਊਂਡ ਤੇ ਵੀ, ਜ਼ਮੀਨੀ ਪੱਧਰ ਤੇ ਵੀ ਅਸੀਂ ਉਹਨਾਂ ਨੂੰ ਇਹ ਸਵਾਲ ਕਰਦੇ ਰਹੇ ਸੀਗੇ ਕਿ ਕੀ ਜੇਕਰ ਜੇ ਇਸ ਤਰ੍ਹਾਂ ਦਾ ਕੋਈ ਨਤੀਜਾ ਆਉਂਦਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਫਿਰ ਤੋਂ ਜਿਹੜਾ ਆ ਇਹ ਇਹਨਾਂ ਦਾ ਅਲਾਇੰਸ ਹੋ ਸਕਦਾ ਆ। ਤਾਂ ਉਹਨਾਂ ਦਾ ਜਵਾਬ ਜਿਹੜਾ ਸੀਗਾ ਉਹ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਆਉਣ ਵਾਲੇ ਨਤੀਜਿਆਂ ਤੇ ਜੋ ਸੀਗਾ ਉਹਦੇ ਬਾਰੇ ਸੀਗਾ। ਅਕਾਲੀ ਦਲ ਵੱਲੋਂ ਵੱਡਾ ਦਾਅਵਾ ਕੀਤਾ ਜਾਂਦਾ ਰਿਹਾ ਆ ਕਿ ਉਹ ਤਾਂ ਇਹ ਕਹਿ ਰਹੇ ਆ ਕਿ ਅਸੀਂ ਚੋਣ ਜਿੱਤ ਰਹੇ ਆ, ਪਰ ਦੋ ਜਿਹੜੀ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ ਇਹ ਆ ਕਿ ਜੇਕਰ ਉਹਨਾਂ ਦੀ ਪਰਫਾਰਮੈਂਸ ਵੱਧਦੀ ਆ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਦੁਬਾਰਾ ਤੋਂ ਅਕਾਲੀ ਦਲ ਦੀ ਵਾਪਸੀ ਮੰਨੀ ਜਾ ਸਕਦੀ ਹੈ। ਪਰ ਜੇਕਰ ਅਕਾਲੀ ਦਲ ਕਾਫੀ ਮਾਰਜਨ ਦੇ ਨਾਲ ਪਿੱਛੇ ਰਹਿ ਜਾਂਦਾ ਹੈ, ਜਿਹੜੀ ਕਿ ਦੂਸਰੀ ਗੱਲ ਆ, ਕਾਫੀ ਮਾਰਜਨ ਦੇ ਨਾਲ ਜੇ ਪਿੱਛੇ ਰਹਿ ਜਾਂਦਾ ਆ ਤਾਂ ਇਹ ਇੱਕ ਜਿਹੜੀ ਆ ਵਿਚਾਰਨ ਵਾਲੀ ਗੱਲ ਜਿਹੜੀ ਆ ਉਹ ਅਕਾਲੀ ਦਲ ਵਾਸਤੇ ਹੋ ਸਕਦੀ ਆ। ਕਾਂਗਰਸ ਦੇ ਪ੍ਰਧਾਨ ਵੱਲੋਂ ਜਿਸ ਤਰੀਕੇ ਦੇ ਨਾਲ ਬਿਆਨਬਾਜ਼ੀ ਕੀਤੀ ਜਾਂਦੀ ਰਹੀ ਆ ਤਾਂ ਉਸ ਬਿਆਨਬਾਜ਼ੀ ਦਾ ਖਮਿਆਜਾ ਹੋ ਸਕਦਾ ਆ ਕਿ ਜਿਹੜੇ ਉਹਨਾਂ ਦੇ ਜ਼ਿਮਨੀ ਚੋਣ ਚ ਉਮੀਦਵਾਰ ਆ ਉਹਨਾਂ ਨੂੰ ਇਸ ਨਤੀਜੇ ਵਿੱਚ ਭੁਗਤਣਾ ਪੈ ਜਾਵੇ। ਬੀਜੇਪੀ ਦੀ ਗੱਲ ਕਰੀਏ ਜੇਕਰ ਤਾਂ ਬੀਜੇਪੀ ਦਾ ਵੋਟ ਪਰਸੈਂਟ ਜਿਹੜਾ ਆ ਉਹ ਸਾਬਤ ਕਰੂਗਾ ਕਿ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਵਧੀ ਆ ਜਾਂ ਘਟੀ ਆ, ਕਿਉਂਕਿ ਇਸ ਵੇਲੇ ਜਿਹੜੀਆਂ ਗੱਲਾਂ ਆਮ ਲੋਕਾਂ ਦੇ ਵਿੱਚ ਜਿਹੜੀਆਂ ਕਰਨ ਦੇ ਵਿੱਚ ਚੱਲ ਰਹੀਆਂ ਨੇ ਉਹ ਇਹ ਆ ਕਿ ਸ਼ਾਇਦ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਾ ਅਲਾਇੰਸ ਹੋ ਜਾਊਗਾ। ਪਰ ਜੇਕਰ ਭਾਜਪਾ ਦਾ ਵੋਟ ਪ੍ਰਤੀਸ਼ਤ ਵੱਧਦਾ ਆ ਤਾਂ ਸਾਡਾ ਮੰਨਣਾ ਇਹ ਆ ਕਿ ਭਾਜਪਾ ਦੋ ਹਜ਼ਾਰ ਸਤਾਈ ਦੇ ਵਿੱਚ ਇਕੱਲਿਆਂ ਹੀ ਚੋਣ ਮੈਦਾਨ ਚ ਆਊਗੀ ਤੇ ਅਕਾਲੀ ਦਲ ਦੇ ਵਾਸਤੇ ਜਿਹੜਾ ਆ ਇਹ ਨਤੀਜਾ ਜਿਹੜਾ ਆ ਉਹ ਤੈਅ ਕਰੂਗਾ ਕਿ ਉਹਦੀ ਵਾਪਸੀ ਆਉਂਦੀ ਆ ਪੰਜਾਬ ਦੇ ਵਿੱਚ ਜਾਂ ਉਹਨਾਂ ਦੀ ਜਿਹੜੀ ਆ ਇਸ ਨਤੀਜੇ ਤੋਂ ਬਾਅਦ ਆ ਉਹਨਾਂ ਨੂੰ ਫਿਰ ਜਿਹੜਾ ਚਿੰਤਨ ਦੀ ਲੋੜ ਪੈਂਦੀ ਆ। ਸੋ ਕੁਝ ਹੀ ਸਮਾਂ ਜਿਹੜਾ ਰਹਿ ਗਿਆ ਆ ਇਸ ਜ਼ਿਮਨੀ ਚੋਣ ਦੇ ਨਤੀਜਿਆਂ ਦੇ ਵਿੱਚ, ਕੁਝ ਘੰਟੇ ਹੀ ਰਹਿ ਗਏ ਆ। ਮੈਂ ਸਮਝਦਾ ਕਿ ਜਿਸ ਵੇਲੇ ਅਸੀਂ ਸਟੂਡੀਓ 'ਚ ਰਿਕਾਰਡਿੰਗ ਕਰ ਰਹੇ ਹਾਂ, ਇਸ ਤੋਂ ਬਾਅਦ ਆ ਕਰੀਬ ਵੱਧ ਤੋਂ ਵੱਧ ਜਿਹੜਾ ਆ ਉਹ ਮੰਨ ਕੇ ਆਪਾਂ ਚੱਲੀਏ ਜੇ ਤਾਂ ਪੰਦਰਾਂ ਕੁ ਘੰਟਿਆਂ ਬਾਅਦ ਜਿਹੜਾ ਆ ਉਹ ਸਾਰੀ ਸਥਿਤੀ ਕਲੀਅਰ ਹੋ ਜਾਊਗੀ ਕਿ ਪੰਜਾਬ ਦਾ ਭਵਿੱਖ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਰਾਜਨੀਤਿਕ ਭਵਿੱਖ ਆ ਉਹ ਕਿਸ ਤਰ੍ਹਾਂ ਦਾ ਹੋਣ ਜਾ ਰਿਹਾ ਆ, ਕਿਹੜੀ ਸੱਤਾਧਾਰੀ ਧਿਰ ਜਾਂ ਕਿਹੜੀ ਰਾਜਸੀ ਧਿਰ ਜਿਹੜੀ ਆ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਜ਼ਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਆ ਵੱਡੀ ਰਾਜਸੀ ਧਿਰ ਬਣ ਕੇ ਉੱਭਰਦੀ ਆ, ਕਿਉਂਕਿ ਬਹੁਤ ਸਵਾਲ ਜਿਹੜੇ ਆ ਸੱਤਾਧਾਰੀ ਧਿਰ ਦੇ ਆਗੂਆਂ ਨੂੰ ਵੀ ਹੋਏ ਆ ਤੇ ਜਿਹੜੇ ਪਿਛਲੇ ਕਰੀਬ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਰਹਿੰਦੇ ਸੀਗੇ ਉਹਨਾਂ ਬਾਰੇ ਵੀ ਬਹੁਤ ਲੋਕਾਂ ਦੇ ਵਿੱਚ ਚਰਚਾ ਆ। ਜ਼ਿਮਨੀ ਚੋਣ ਦੇ ਵਿੱਚ ਜਿਹੜਾ ਕਿ ਵੱਡੀ ਪੱਧਰ ਤੇ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਅਧਿਆਪਕ ਜਥੇਬੰਦੀਆਂ ਤੋਂ ਵੱਡੀ ਪੱਧਰ ਤੇ ਜਿਹੜਾ ਆ ਉਹ ਸੂਬਾ ਸਰਕਾਰ ਦਾ ਵਿਰੋਧ ਕੀਤਾ ਜਾਂਦਾ ਰਿਹਾ ਆ। ਸੋ ਕੱਲ੍ਹ ਦੇ ਚੋਣ ਨਤੀਜੇ ਜਿਹੜੇ ਆ ਉਹ ਕਿਸ ਤਰੀਕੇ ਦੇ ਆਉਂਦੇ ਆ, ਇਹ ਕੁਝ ਘੰਟਿਆਂ ਦੀ ਖੇਡ ਬਾਕੀ ਰਹਿ ਗਈ ਆ। ਤੁਸੀਂ ਕੀ ਮੰਨਦੇ ਹੋ ਕਿ ਇਸ ਜਿਹੜਾ ਚੌਦਾਂ ਤਰੀਕ ਨੂੰ ਕੱਲ੍ਹ ਨੂੰ ਜਿਹੜਾ ਨਤੀਜਾ ਆ ਰਿਹਾ ਆ ਉਹਦੇ ਚ ਕੌਣ ਬਾਜੀ ਮਾਰ ਸਕਦਾ ਆ, ਕਿਹਨੂੰ ਫਤਿਹ ਨਸੀਬ ਹੁੰਦੀ ਆ ਤੇ ਕਿਹੜੀ ਧਿਰ ਹਾਰਦੀ ਆ, ਤੇ ਜਿੱਤ ਹਾਰ ਤੋਂ ਇਲਾਵਾ ਕਿਹੜੀ ਰਾਜਸੀ ਧਿਰ ਆ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹਨੂੰ ਲੋਕ ਪਸੰਦ ਕਰਨਗੇ ਕਿ ਲੋਕ ਵੋਟ ਪਾਉਣ? ਆਪਣੀ ਰਾਏ, ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਨੇ। ਅਖੀਰ ਚ ਗੁਰਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।